ਪਿਆਰੇ ਦਰਸ਼ਕੋ, ਖਬਰ ਤੇ ਵਿਚਾਰ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੇਰੇ ਨਾਲ ਸਾਥ ਦੇ ਰਹੇ ਨੇ ਸਰਦਾਰ ਜਸਪਾਲ ਸਿੰਘ ਜੀ ਹੇਰਾ, ਮੁੱਖ ਸੰਪਾਦਕ Rozana Pehredar। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇਰਾ ਸਾਹਿਬ, ਜਿਵੇਂ ਕਿ ਆਪਾਂ ਪਿਛਲੇ ਦਿਨਾਂ ਤੋਂ ਦੇ- ਜਾਣਦੇ ਹਾਂ ਕਿ ਚਰਚਾ ਚੱਲ ਰਹੀ ਆ ਕਿ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹਦਾ ਮੁਖੀ ਜਿਹੜਾ ਲਾਇਆ ਗਿਆ, ਉਹ ਰਾਸ਼ਟਰੀ ਸਿੱਖ ਸੰਗਤ ਜਿਹੜੀ ਆਰ ਐਸ ਐਸ ਦੀ ਇੱਕ ਯੂਨਿਟ ਆ, ਉਹਦਾ ਪੱਕਾ ਵਰਕਰ ਆ। ਔਰ ਉਸ ਨੂੰ ਉੱਥੇ ਦੀ ਸਰਕਾਰ ਨੇ ਅ, ਇੱਕ ਤਿਲਕਧਾਰੀ ਸਿੱਖੀ ਸਰੂਪ ਵਾਲਾ ਜਿਹੜਾ ਬੰਦਾ, ਉਹਨੂੰ ਜਿਹੜਾ ਐਮ ਐਲ ਏ ਆ ਤਾਰਾ ਸਿੰਘ, ਪੱਕਾ ਹਿੰਦੂਵਾਦੀ ਤਿਲਕ ਤਿਲਕਧਾਰੀ, ਉਹਨੂੰ ਪ੍ਰਧਾਨ ਬਣਾਇਆ। ਇਸ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਦੇਖਦੇ ਹੋ?
ਪਰਮਜੀਤ ਸਿੰਘ ਜੀ, ਨਜ਼ਰੀਆ ਤਾਂ ਉਹੀ ਆ ਜਿਸ ਦੀ ਅਸੀਂ ਹਮੇਸ਼ਾ ਗੱਲ ਕਰਦੇ ਆਉਂਦੇ ਹਾਂ ਕਿ ਜਿਹੜੀਆਂ ਇਸ ਦੇਸ਼ ਦੀਆਂ ਕੱਟੜ ਜਨੂਨੀ ਹਿੰਦੂਵਾਦੀ ਤਾਕਤਾਂ ਨੇ, ਉਹ ਸ਼ਰੇਆਮ ਐਲਾਨ ਕਰ ਰਹੀਆਂ ਨੇ ਕਿ ਸਿੱਖ ਹਿੰਦੂ ਧਰਮ ਦਾ ਅੰਗ ਆ। ਸੋ ਉਹ ਉਹਨਾਂ ਦਾ ਇੱਕੋ ਇੱਕ ਏਜੰਡਾ ਕਿ ਸਿੱਖੀ ਨੂੰ ਹੜੱਪਣਾ ਵਾ, ਸਿੱਖੀ ਦੀ ਹੋਂਦ ਆ ਜਿਹੜੀ ਉਹ ਖਤਮ ਕਰਨੀ ਆ। ਉਹ ਸਿੱਧੇ ਢੰਗ ਨਾਲ ਹੋਵੇ, ਉਹ ਅਸਿੱਧੇ ਢੰਗ ਨਾਲ ਹੋਵੇ, ਉਹ ਘੁਸਪੈਠ ਕਰਕੇ ਹੋਵੇ, ਉਹ ਸਿੱਖਾਂ ਨੂੰ ਮਤਲਬ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਸਵਾਰਥ ਤੇ ਪਦਾਰਥ ਦਾ ਟੁਕੜਾ ਪਾ ਕੇ ਹੋਵੇ। ਸੋ ਉਹਨਾਂ ਦਾ ਇੱਕੋ ਇੱਕ ਏਜੰਡਾ ਹੈ ਕਿ ਸਿੱਖੀ ਦੀ ਹੋਂਦ ਆ ਜਿਹੜੀ ਉਹਨੂੰ ਮਤਲਬ ਇਸ ਦੇਸ਼ ਦੇ ਵਿੱਚੋਂ ਖਤਮ ਕਰਨਾ, ਸਿੱਖੀ ਨੂੰ ਹੜੱਪਣਾ ਹੀ ਹੜੱਪਣਾ ਵਾ, ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਬਣਾ ਕੇ ਛੱਡਣਾ ਵਾ। ਸੋ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਇਹ ਜਿਹੜਾ ਸਾਡਾ ਇੱਕ ਤਖਤ ਹੈ ਸ਼੍ਰੀ ਹਜੂਰ ਸਾਹਿਬ, ਭਾਵੇਂ ਕਿ ਸਾਡੀ ਸਿੱਖ ਕੌਮ ਦੀ ਬੜੀ ਗਫਲਤ ਵਾਲੀ ਗੱਲ ਹੈ, ਤਰਾਸਦੀ ਵਾਲੀ ਵੀ ਗੱਲ ਹੈ ਕਿ ਅਸੀਂ ਜਿਹੜੇ ਸਾਡੇ ਤਖਤ ਸਾਹਿਬਾਨ ਵੀ ਨੇ, ਇਹਨਾਂ ਨੂੰ ਵੀ ਕਿਸੇ ਇੱਕ ਮਰਿਆਦਾ ਵਿੱਚ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਉਹਦੇ ਵਿੱਚ ਨਹੀਂ ਸੀ ਬੰਨ੍ਹ ਸਕੇ। ਤੇ ਹਰ ਤਖਤ ਦੀ ਆਪੋ ਆਪਣੀ ਮਰਿਆਦਾ ਵਾ, ਉਹ ਮਤਲਬ ਜੋ ਕੁਝ ਉੱਥੇ ਵਾਪਰਦਾ ਵਾ ਉਹ ਸਿੱਖੀ ਸਿਧਾਂਤਾਂ ਤੋਂ ਕਈ ਗੁਣਾ ਮਤਲਬ ਉਹ ਉਲਟ ਹੈ। ਚਲੋ ਫਿਰ ਵੀ ਉਸ ਦੇ ਬਾਵਜੂਦ ਕਿਉਂਕਿ ਉਹ ਸਿੱਖਾਂ ਦਾ ਤਖਤ ਹੈ, ਪਵਿੱਤਰ ਤਖਤ ਹੈ, ਸੋ ਇਸ ਕਰਕੇ ਉਹਦੀ ਜਿਹੜੀ ਸਿੱਖੀ 'ਚ ਮਹਾਨਤਾ ਵਾ ਉਹਦਾ ਉਹਦਾ ਆਪਣਾ ਸਥਾਨ ਆ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਤੇ ਉਸ ਤਖਤ ਦਾ ਪ੍ਰਬੰਧ ਆ ਜਿਹੜਾ ਉਹ ਮਹਾਰਾਸ਼ਟਰ ਸਰਕਾਰ ਨੇ ਸਿੱਧੇ ਸਿੱਧੇ ਢੰਗ ਨਾਲ ਆਪਣੇ ਕੋਲ ਰੱਖਿਆ ਹੋਇਆ, ਜਿਸ ਤਰ੍ਹਾਂ ਤਖਤ ਸ੍ਰੀ ਪਟਨਾ ਸਾਹਿਬ ਤੇ ਵੀ। ਸੋ ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ, ਜਿਹੜਾ ਇਹਨਾਂ ਸਮੁੱਚੇ ਗੁਰਦੁਆਰਾ ਸਾਹਿਬਾਨ, ਜਿੰਨੇ ਵੀ ਸਾਡੇ ਦੇਸ਼ ਦੇ ਵਿੱਚ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਇੱਕ ਲੜੀ 'ਚ ਪਰੋਂਦਾ ਸੀ, ਉਹਨੂੰ ਸਰਕਾਰ ਨੇ ਠੰਡੇ ਬਸਤੇ ਵਿੱਚ ਪਾ ਛੱਡਿਆ। ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਧਿਰਾਂ ਨੇ, ਉਹ ਵੀ ਇਸ ਕਰਕੇ ਉਹਨੂੰ ਠੰਡੇ ਬਸਤੇ 'ਚੋਂ ਕਢਾਉਣਾ ਨਹੀਂ ਚਾਹੁੰਦੀਆਂ, ਕਿਉਂਕਿ ਉਹਦੇ ਨਾਲ ਸ਼੍ਰੋਮਣੀ ਕਮੇਟੀ ਦੀ ਜਿਹੜੀ ਮਹਾਨਤਾ ਮਤਲਬ ਮਹੱਤਤਾ ਵਾ ਉਹ ਖਤਮ ਹੁੰਦੀ ਹੈ।
ਸੋ ਇਹ ਜਿਹੜਾ ਮਤਲਬ ਆਲ ਇੰਡੀਆ ਗੁਰਦੁਆਰਾ ਐਕਟ ਆ ਜਿਹੜਾ, ਉਹ ਲਾਗੂ ਨਾ ਹੋਣ ਕਾਰਨ ਇਹ ਜਿਹੜੇ ਸਾਡੇ ਤਖਤ ਸਾਹਿਬਾਨ ਨੇ ਜਿਹੜੇ ਪੰਜਾਬ ਤੋਂ ਬਾਹਰ ਨੇ, ਉਹ ਉੱਥੋਂ ਦੀਆਂ ਸਰਕਾਰਾਂ ਦੇ ਅਸਿੱਧੇ ਸਿੱਧੇ ਕੰਟਰੋਲ 'ਚ ਨੇ। ਅਤੇ ਮਹਾਰਾਸ਼ਟਰ ਦੀ ਸਰਕਾਰ ਆ ਜਿਹੜੀ ਭਾਜਪਾ ਦੀ ਸਰਕਾਰ ਆ, ਅਤੇ ਭਾਜਪਾ ਵਾ ਜਿਹੜੀ ਉਹ ਬਾਦਲਾਂ ਦੀ ਭਾਈਵਾਲ ਆ, ਪਰੰਤੂ ਉਸ ਦੇ ਬਾਵਜੂਦ ਮਹਾਰਾਸ਼ਟਰ ਦੀ ਸਰਕਾਰ ਨੇ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਧਾਨ ਉਸ ਤਾਰਾ ਸਿੰਘ ਐਮ ਐਲ ਏ ਨੂੰ ਥਾਪ ਦਿੱਤਾ, ਜਿਹੜਾ ਉਹਨਾਂ ਦੀ ਜਿਹੜੀ ਰਾਸ਼ਟਰੀ ਸਿੱਖ ਸੰਗਤ ਆ ਉਹਦਾ ਆਗੂ ਆ।
ਬਿਲਕੁਲ ਜੀ,
ਕੋਈ ਲੁਕੀ ਛਿਪੀ ਗੱਲ ਨਹੀਂ ਕਿਸੇ ਨੂੰ, ਆਪਣੇ ਉਹ ਮੱਥੇ 'ਤੇ ਤਿਲਕ ਲਾਉਂਦਾ। ਅਤੇ ਜਿਹੜੀਆਂ ਉਹਦੀਆਂ ਤਸਵੀਰਾਂ ਅੱਜ ਸੋਸ਼ਲ ਮੀਡੀਆ 'ਤੇ ਘੁੰਮ ਫਿਰ ਰਹੀਆਂ ਨੇ, ਉਹਦੇ 'ਤੇ ਕਿਤੇ ਵੀ ਉਹ ਬੰਦਾ ਮਤਲਬ ਬਜਾਏ ਹਿੰਦੂ ਕਰਮਕਾਂਡੀ ਤੋਂ ਹੋਰ ਕਿਤੇ ਵੀ ਉਹਦੇ ਵਿੱਚ ਸਿੱਖੀ ਦਾ ਇੱਕ ਕੰਜ ਕਿਣਕਾ ਮਾਤਰ ਵੀ ਕਿਤੇ ਉਹਦੇ 'ਚ ਦਿਖਾਈ ਨਹੀਂ ਦਿੰਦਾ।
ਕੋਈ ਝਲਕ ਨਹੀਂ ਪੈਂਦੀ। ਬਿਲਕੁਲ
ਉਹਦੀ ਕੋਈ ਫੋਟੋ ਦੇਖ ਲਓ ਤੁਸੀਂ, ਸਾਰੀਆਂ ਦੀਆਂ ਸਾਰੀਆਂ ਉਹਦੀਆਂ ਮਤਲਬ ਉਹ ਤਿਲਕਧਾਰੀ ਹਿੰਦੂਆਂ ਵਾਲੀਆਂ ਉਹਦੀਆਂ ਕਰਤੂਤਾਂ ਨੇ ਅਤੇ ਜੋ ਕੁਝ ਸਾਡੇ ਸਾਹਮਣੇ ਆ ਰਿਹਾ। ਸੋ ਇਹ ਜਿਹੇ ਵਿਅਕਤੀ ਨੂੰ ਜਿਹਦਾ ਭਾਵੇਂ ਚਲੋ ਚਿਹਰਾ ਮੋਹਰਾ ਵਾ ਜਿਹੜਾ ਉਹ ਸਿੱਖੀ ਸਰੂਪ ਵਾਲਾ ਵਾ, ਸੋ ਇਹ ਜਿਹੇ ਹਿੰਦੂਵਾਦੀ ਵਿਅਕਤੀ ਨੂੰ ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਧਾਨ ਥਾਪ ਕੇ ਆਰ ਐਸ ਐਸ ਨੇ, ਸੰਘ ਪਰਿਵਾਰ ਨੇ, ਭਗਵਾਂ ਬ੍ਰਿਗੇਡ ਨੇ ਆਪਣੇ ਉਹ ਮਨਸੂਬੇ ਆ ਜਿਹੜੇ ਉਹ ਜ਼ਾਹਰ ਕਰ ਦਿੱਤੇ ਨੇ ਕਿ ਉਹ ਸਿੱਖੀ ਨੂੰ ਹੜੱਪਣ ਵੱਲ ਡੂੰਘੀ ਸਾਜ਼ਿਸ਼ ਦੇ ਨਾਲ ਅੱਗੇ ਵਧ ਰਹੀ ਆ। ਕਿਉਂਕਿ ਗੁਰਦੁਆਰਾ ਸਾਹਿਬਾਨ ਸਾਡੇ ਸਿੱਖੀ ਦੇ ਪ੍ਰਚਾਰ ਦੇ ਪਸਾਰ ਦੇ ਕੇਂਦਰ ਨੇ, ਇੱਕ ਤਰ੍ਹਾਂ ਜੇ ਅਸੀਂ ਕਹਿ ਦਈਏ ਕਿ ਸਿੱਖੀ ਦੀ ਬੁਨਿਆਦ ਨੇ ਤਾਂ ਵੀ ਅਤਕਥਨੀ ਨਹੀਂ ਹੋਊਗੀ। ਸੋ ਜੇ ਸਾਡੇ ਗੁਰਦੁਆਰਾ ਸਾਹਿਬਾਨ 'ਤੇ ਭਗਵਾਂ ਬ੍ਰਿਗੇਡ ਨੇ ਕਬਜ਼ਾ ਕਰ ਲਿਆ, ਜਿਸ ਤਰ੍ਹਾਂ ਸਾਡੇ ਸਾਹਮਣੇ ਹੀ ਆ ਕਿ ਤਖਤ ਸ੍ਰੀ ਹਜ਼ੂਰ ਸਾਹਿਬ 'ਤੇ ਕਬਜ਼ਾ ਇੱਕ ਤਰ੍ਹਾਂ ਦਾ, ਸੋ ਜੇ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਉੱਥੇ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਮਰਿਆਦਾ ਨੇ ਜਿਹੜੀਆਂ, ਉਹਨਾਂ ਦਾ ਭਗਵਾਂਕਰਨ ਕਰਕੇ ਮਤਲਬ ਸਿੱਖੀ ਦੇ ਵਿੱਚ ਕਰਮਕਾਂਡ ਬ੍ਰਾਹਮਣਵਾਦ ਆ ਜਿਹੜਾ ਉਹ ਦੁਬਾਰਾ ਤੋਂ ਪੂਰੀ ਤਰ੍ਹਾਂ ਉਹਦੀ ਘੁਸਪੈਠ ਹੋ ਜੂਗੀ।
ਬਿਲਕੁਲ
ਅਤੇ ਜਦੋਂ ਸਿੱਖੀ ਨੂੰ ਇਹ ਕਰਮਕਾਂਡ ਪਖੰਡ ਆ ਜਿਹੜੇ ਪਹਿਲਾਂ ਹੀ ਸਾਡੇ ਘੱਟੋ ਅੱਧੇ ਕੁ ਸਿੱਖ ਆ ਜਿਹੜੇ ਪਹਿਲਾਂ ਹੀ ਉਹ ਕਰਮਕਾਂਡੀ ਹੋਏ ਬੈਠੇ ਨੇ, ਸੋ ਜਿਹੜੇ ਰਹਿੰਦੇ ਖੁੰਦੇ ਨੇ ਜਿਹੜੇ ਉਹ ਵੀ ਜੇ ਇਹ ਕਰਮਕਾਂਡੀ ਹੋ ਗਏ, ਪਖੰਡੀ ਹੋ ਗਏ, ਅਡੰਬਰੀ ਹੋ ਗਏ, ਤੇ ਸਿੱਖੀ ਆਪਣੇ ਆਪ, ਸਿੱਖੀ ਦੀ ਹੋਂਦ ਆ ਜਿਹੜੀ ਉਹ ਆਪਣੇ ਆਪ ਖਤਮ ਹੈ।
ਬਿਲਕੁਲ। ਹੇਰਾ ਸਾਹਿਬ, ਇੱਥੇ ਇੱਕ ਸਵਾਲ ਮੇਰੇ ਮਨ 'ਚ ਉੱਭਰ ਕੇ ਆਇਆ। ਤੁਸੀਂ ਮਰਿਆਦਾ ਦੀ ਗੱਲ ਕੀਤੀ ਹੈ ਕਿ ਜਦੋਂ ਇਹਨਾਂ ਨੇ ਤਿੰਨ ਸੌ ਸਾਲਾਂ ਮਨਾਇਆ ਗਿਆ ਸੀ, ਸਾਰੇ ਸਿੱਖ ਜਗਤ ਨੇ ਮਨਾਇਆ ਸੀ, ਤੇ ਜਿਹੜੀ ਚਿੱਠੀ ਸੱਦਾ ਪੱਤਰ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਵੱਲੋਂ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਸੀ ਕਿ ਕੋਈ ਵੀ ਬੁਲਾਰਾ ਸਾਡੀ ਜਿਹੜੀ ਤਖਤ ਦੀ ਮਰਿਆਦਾ ਉਹਦੇ ਬਾਰੇ ਕਿੰਤੂ ਪਰੰਤੂ ਨਹੀਂ ਕਰੇਗਾ। ਔਰ ਇਹ ਜਿਹੜੀ ਵੱਖ-ਵੱਖ ਤਖਤਾਂ ਦੀ ਮਰਿਆਦਾ ਵੱਖ-ਵੱਖ ਹੋਣ ਦਾ ਕੀ ਕਾਰਨ ਮੰਨਦੇ ਆ ਤੁਸੀਂ?
ਮੈਂ ਜਿਸ ਤਰ੍ਹਾਂ ਤੁਹਾਨੂੰ ਗੱਲ ਕਰੀ ਹੈ ਜੀ, ਤੇ ਕਿਉਂਕਿ ਕੁੰਡਾ ਇੱਕ ਨਹੀਂ, ਕੋਈ ਕੁੰਡਾ ਨਾ ਹੋਣ ਕਾਰਨ, ਕਿਉਂਕਿ ਉਹ ਉੱਥੇ ਜਿਹੜੇ ਮਹਾਰਾਸ਼ਟਰ ਦੇ ਮਰਾਠੇ ਨੇ ਜਿਹੜੇ ਮਤਲਬ ਗੁਰੂ ਸਾਹਿਬ ਤੋਂ ਬਾਅਦ ਉਹ ਜਿਹੜੇ ਉੱਥੇ ਕਾਬਜ਼ ਹੋਏ ਨੇ, ਉਹ ਆਪਣੀ ਜਿਹੜੀ ਉਹਨਾਂ ਦਾ, ਕਿਉਂਕਿ ਉਹਨਾਂ ਦੇ ਬ੍ਰਾਹਮਣਵਾਦੀ ਰੰਗ ਹੈ, ਉਸ ਇਲਾਕੇ ਦਾ ਇਲਾਕਾਵਾਦ ਦਾ ਪ੍ਰਭਾਵ ਹੁੰਦਾ।
ਪਰੰਤੂ ਉਹਨਾਂ ਦੇ ਕਿਉਂਕਿ ਬ੍ਰਾਹਮਣਵਾਦੀ ਰੰਗ ਆ, ਸ਼ੁਰੂ ਤੋਂ ਕਿਸੇ ਨੇ ਉਸ ਪਾਸੇ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਉਹ ਪਰੰਪਰਾਵਾਂ ਨੇ ਜਿਹੜੀਆਂ ਉਹ ਅੱਜ ਇੰਨੀਆਂ ਪੁਖਤਾ ਹੋ ਗਈਆਂ ਨੇ, ਉਹ ਉਹਨਾਂ ਨੂੰ ਤੋੜਨਾ ਅੱਜ ਮੈਂ ਸਮਝਦਾ ਕਿ ਬਹੁਤ ਔਖਾ ਹੋ ਗਿਆ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਇਆ ਸੀ ਕਿ ਜਿਹੜੀ ਉਹ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ, ਸ਼ਰੇਆਮ ਦਿੱਤੀ ਜਾਂਦੀ ਹੈ, ਉਹਦਾ ਮਤਲਬ ਬੜਾ ਪ੍ਰਚਾਰ ਹੋਇਆ ਸੀ ਅਤੇ ਉਹਦਾ ਵਿਰੋਧ ਵੀ ਹੁੰਦਾ, ਪਰੰਤੂ ਉੱਥੇ ਕੋਈ ਪਰਵਾਹ ਨਹੀਂ ਕੀਤੀ ਜਾਂਦੀ।
ਹਾਂਜੀ ਹਾਂਜੀ
ਸੋ ਮਤਲਬ ਸਿੱਖੀ ਦੀ ਜਿਹੜੀ ਰਹਿਤ ਮਰਿਆਦਾ ਵਾ, ਜਿਹੜੀ ਪਰੰਪਰਾ ਵਾ, ਉਹ ਜਿਹੜੀ ਸ਼੍ਰੀ ਅਕਾਲ ਤਖਤ ਤੋਂ ਸਰਬ ਪ੍ਰਵਾਨਿਤ ਹੋਈ ਸੀ, ਸਾਰੇ ਸਿੱਖਾਂ ਨੇ ਬੈਠ ਕੇ ਫੈਸਲਾ ਕੀਤਾ ਸੀ, ਬੁੱਧੀਜੀਵੀ ਸਿੱਖਾਂ ਨੇ ਬੈਠ ਕੇ ਫੈਸਲਾ ਕੀਤਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਇੱਕ ਰਹਿਤ ਮਰਿਆਦਾ ਜਾਰੀ ਹੋਈ ਸੀ। ਜੇ ਉਸ ਵੇਲੇ ਉਪਰਾਲਾ ਕੀਤਾ ਜਾਂਦਾ ਕਿ ਸਾਰੇ ਗੁਰਦੁਆਰੇ ਸਾਹਿਬਾਨ, ਚਾਹੇ ਉਹ ਸ਼੍ਰੀ ਦਰਬਾਰ ਸਾਹਿਬ ਤੋਂ ਲੈ ਕੇ ਚਾਹੇ ਪਿੰਡ ਦੇ ਗੁਰਦੁਆਰੇ ਤੱਕ, ਮਤਲਬ ਸਾਰੇ ਗੁਰਦੁਆਰਾ ਸਾਹਿਬਾਨ 'ਚ ਜਿਹੜੀ ਮਰਿਆਦਾ ਵਾ ਜਿਹੜੀ ਉਹ ਇੱਕ ਹੋਣੀ ਚਾਹੀਦੀ ਆ, ਤਾਂ ਕਿ ਇਹਦੇ ਬਾਰੇ ਘੱਟੋ ਘੱਟ ਭੰਬਲ ਭੂਸਾ ਨਾ ਰਵੇ ਕਿ ਕੋਈ ਇੱਕ ਵਿਅਕਤੀ ਜੇ ਦਰਸ਼ਨਾਂ ਲਈ ਜਾਂਦਾ ਤਾਂ ਇੱਕ ਗੁਰਦੁਆਰੇ 'ਤੇ ਜਾਂਦਾ, ਉੱਥੇ ਕੁਝ ਹੋਰ ਦੇਖਦਾ, ਦੂਜੇ 'ਚ ਜਾਂਦਾ ਹੋਰ ਦੇਖਦਾ, ਤੀਜੇ 'ਚ ਜਾਂਦਾ ਹੋਰ ਦੇਖਦਾ, ਆਖਰ ਨੂੰ ਉਹ ਇਹ ਜਿਹੜਾ ਬਾ ਦੂਜੇ ਧਰਮ ਦਾ ਵਿਅਕਤੀ ਆ ਉਹ ਆਖਰ ਨੂੰ ਸੋਚੂਗਾ ਕੀ? ਸੋ ਇਹ ਜਿਹੜੀ ਸਾਡੇ ਸਾਹਮਣੇ ਬੜੀ ਗੰਭੀਰ ਸਮੱਸਿਆ ਅਤੇ ਇਹਦੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਵੀ ਮੈਂ ਜਿਸ ਤਰ੍ਹਾਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਉਹ ਲੋਕ, ਉਹ ਤਾਕਤਾਂ ਜਿਹੜੀਆਂ ਸਿੱਖੀ ਦੀ ਨਿਆਰੀ ਨਿਰਾਲੀ ਹੋਂਦ ਨੂੰ ਹੜੱਪਣ ਲਈ ਕਾਹਲੀਆਂ ਨੇ, ਸੋ ਉਹ ਸਾਡੀ ਸਿੱਖੀ ਦਾ ਜਿਹੜਾ ਨਿਆਰਾ ਪਾਣਾ, ਨਿਰਾਲਾ ਪਾਣਾ ਜਿਹੜਾ ਉਹਨੂੰ ਮਿਟਾਉਣ ਦੇ ਯਤਨ, ਉਹਨੂੰ ਮਿਟਾਉਣ ਲਈ ਯਤਨਸ਼ੀਲ ਨੇ। ਅਤੇ ਆਹ ਜਿਹੜਾ ਉਹਨਾਂ ਨੇ ਕਦਮ ਚੱਕਿਆ, ਮੈਂ ਸਮਝਦਾ ਕਿ ਇਹ ਸਿੱਖ ਧਰਮ ਦੀ ਧੁੰਨੀ 'ਚ ਉਹਨਾਂ ਨੇ ਤੀਰ ਮਾਰਿਆ।
ਵਾਹ ਜੀ।
ਅਤੇ ਜੇ ਸਿੱਖ ਹੁਣ ਵੀ ਨਾ ਜਾਗੇ, ਇੱਕ ਤਖਤ 'ਤੇ ਸਾਡੇ 'ਤੇ ਮਤਲਬ ਭਗਵਾਂ ਬ੍ਰਿਗੇਡ ਨੇ ਸਿੱਧਾ ਸਿੱਧਾ ਕਬਜ਼ਾ ਕਰ ਲਿਆ, ਜੇ ਸਿੱਖ ਹੁਣ ਵੀ ਨਾ ਜਾਗੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਂ ਗੱਲ ਕੀਤੀ ਆ ਕਿ ਸਾਡੀ ਜਿਹੜੀ ਸਿੱਖੀ ਆ ਉਹ ਮੁੜ ਕੇ ਕਰਮਕਾਂਡ, ਪਖੰਡ ਅਤੇ ਅਡੰਬਰਵਾਦ ਆ ਜਿਹੜਾ ਉਹਦੇ ਥੱਲੇ ਆ ਜਾਊਗੀ। ਸੋ ਅੱਜ ਲੋੜ ਹੈ,
ਉਹਦੇ ਵਿੱਚ ਉਹਦੇ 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 ਚੱਕਰ ਵਿੱਚ ਬਿਲਕੁਲ ਫਸ ਜਾਏਗਾ।
ਬਿਲਕੁਲ ਚੱਕਰਵਿਊ 'ਚ ਫਸ ਜੂਗੀ ਅਤੇ ਸਾਡੇ ਜਿਹੜੀ ਪਹਿਲਾਂ ਹੀ ਜਵਾਨੀ ਗੁੰਮਰਾਹ ਹੋਈ ਹੋਈ ਆ ਹਰ ਤਰ੍ਹਾਂ ਦਾ, ਮਤਲਬ ਤੁਸੀਂ ਦੇਖ ਲਓ ਕਿ ਗੁਰਬਾਣੀ 'ਚ ਇਹਨਾਂ ਨੇ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਸਿੱਖ ਸਿਧਾਂਤਾਂ 'ਚ ਇਹਨਾਂ ਨੇ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਸਾਡਾ ਸਿੱਖ ਇਤਿਹਾਸ ਆ ਜਿਹੜਾ ਉਹਦੇ 'ਚ ਇਹਨਾਂ ਨੇ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ ਆ, ਸਾਡਾ ਜਿਹੜਾ ਸਿੱਖ ਵਿਰਸਾ ਉਹਦੇ 'ਚ ਕੋਈ ਮਤਲਬ ਸਾਡਾ ਮਤਲਬ ਗੁਰਬਾਣੀ ਤੋਂ ਲੈ ਕੇ ਜਿਹੜੀ ਸਾਡੀ ਪ੍ਰਗਟ ਗੁਰਾਂ ਦੀ ਦੇਹ ਆ ਅਤੇ ਜਿਹਨੂੰ ਮਤਲਬ ਧੁਰ ਦੀ ਬਾਣੀ ਅਸੀਂ ਮੰਨਦੇ ਹਾਂ, ਉਹ ਤੋਂ ਲੈ ਕੇ ਅਤੇ ਸਾਡੇ ਸਿੱਖ ਵਿਰਸੇ ਤੱਕ ਹਰ ਪਾਸੇ ਇਹਨਾਂ ਨੇ ਇੱਕ ਭੰਬਲ ਭੂਸਾ ਵਾ ਜਿਹੜਾ ਖੜ੍ਹਾ ਕਰਕੇ ਕੌਮ 'ਚ ਦੁਬਿਧਾ ਖੜ੍ਹੀ ਕਰਕੇ ਕੌਮ 'ਚ ਦਫੇੜ ਪੈਦਾ ਕਰਕੇ ਮਤਲਬ ਇਸ ਤਰ੍ਹਾਂ ਦੀ ਸਥਿਤੀ ਪੈਦਾ ਕਰ ਦਿੱਤੀ ਆ ਕਿ ਅੱਜ ਭਾਵੇਂ ਅਸੀਂ ਪਹਿਲਾਂ ਹੀ ਛੋਟੀ ਜਿਹੀ ਕੌਮ ਆ, ਉਹਨੂੰ ਵੀ ਕਿੰਨੇ ਕਿੰਨੇ ਧੜਿਆਂ 'ਚ ਇਹਨਾਂ ਨੇ ਕਿੰਨੇ ਕਿੰਨੀਆਂ ਗੱਲਾਂ 'ਚ ਵੰਡ ਛੱਡਿਆ ਵਾ।
ਬਿਲਕੁਲ
ਸੋ ਇਹ ਆਉਣ ਵਾਲਾ ਸਮਾਂ ਜਿਹੜਾ ਕਿ ਇਹਨਾਂ ਦੀ ਇਹਨਾਂ ਦਾ ਜਿਹੜੀ ਸਾਜ਼ਿਸ਼ ਆ ਕੌਮ ਨੂੰ ਹੜੱਪਣ ਦੀ, ਉਹ ਤਾਂ ਦਿਨੋਂ ਦਿਨ ਮਤਲਬ ਅੱਗੇ ਆ ਰਹੀ ਆ, ਪਰੰਤੂ ਸਾਡੀ ਕੌਮ ਆ ਜਿਹੜੀ ਉਹ ਗਫਲਤ ਦੀ ਨੀਂਦ ਸੁੱਤੀ ਆ ਜਾਂ ਆਪਸ ਵਿੱਚ ਇੱਕ ਦੂਜੇ ਦੀਆਂ ਅਸੀਂ ਲੱਤਾਂ ਖਿੱਚਣ ਤੇ ਇੱਕ ਦੂਜੇ ਦੇ ਕੇਸ ਪੱਟਣ ਵੱਲ ਲੱਗੇ ਹੋਏ ਹਾਂ, ਪੱਗਾਂ ਲਾਹੁਣ ਵੱਲ ਲੱਗੇ ਹੋਏ ਹਾਂ। ਸਾਡਾ ਧਿਆਨ ਜਿਹੜੀ ਦੁਸ਼ਮਣ ਦੀ ਸਾਜ਼ਿਸ਼ ਆ ਉਹਦੇ ਵੱਲ ਹਾਲੇ ਤੱਕ ਵੀ ਨਹੀਂ ਗਿਆ, ਜਦੋਂ ਕਿ ਹੁਣ ਉਹਨਾਂ ਨੇ ਸ਼ਰੇਆਮ ਇਹ ਗੱਲ ਮਤਲਬ ਡੰਕੇ ਦੀ ਚੋਟ ਨਾਲ ਤਖਤ ਸ੍ਰੀ ਹਜ਼ੂਰ ਸਾਹਿਬ 'ਤੇ ਕਬਜ਼ਾ ਕਰਕੇ ਉਹਨਾਂ ਨੇ ਡੰਕੇ ਦੀ ਚੋਟ ਨਾਲ ਕਹਿ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੌਮ, ਸਿੱਖ ਕੌਮ ਦੀ ਜਿਹੜੀ ਹੋਂਦ ਆ ਉਹਨੂੰ ਕਿਸ ਤਰ੍ਹਾਂ ਹੜੱਪਣਾ ਚਾਹੁੰਦੇ ਨੇ, ਉਹਨਾਂ ਨੇ ਬਿਲਕੁਲ ਸਾਫ਼ ਕਰਤਾ।
ਉਹਨੂੰ ਉਹਨੂੰ ਐਲੀਮੀਨੇਟ ਕਰਕੇ ਹਟਣਗੇ, ਉਹਨੂੰ ਮੱਧਮ ਕਰਕੇ ਹਟਣਗੇ ਜੀ। ਅਗਲੀ ਜਿਹੜੀ ਖਬਰ ਹੈ ਹੇਰਾ ਸਾਹਿਬ, ਉਹ ਬੀਤੇ ਦਿਨ ਆਪਣੇ ਪੰਜਾਬ ਦੇ ਵਿੱਚ ਮਰਾਠੀ ਸਾਹਿਤ ਸੰਮੇਲਨ ਹੋਇਆ ਔਰ ਪੰਜਾਬ ਦੀ ਧਰਤੀ ਉੱਤੇ ਮਰਾਠੀ ਸਾਹਿਤ ਸੰਮੇਲਨ ਹੋਣਾ, ਔਰ ਦੂਸਰੀ ਗੱਲ ਕਿ ਜਿਹੜੀ ਮਰਾਠਵਾੜਾ ਯੂਨੀਵਰਸਿਟੀ ਆ ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਚੇਅਰ ਸਥਾਪਿਤ ਕਰਨਾ, ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਉਹ ਬੜੀਆਂ ਅਚੰਭੇ ਵਾਲੀਆਂ ਲੱਗਦੀਆਂ ਮੈਨੂੰ ਤਾਂ। ਅਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਰਮਜੀਤ ਸਿੰਘ ਜੀ, ਗੱਲ ਫੇਰ ਮੁੜ ਘੁੜ ਕੇ ਉੱਥੇ ਆਉਂਦੀ ਆ ਕਿ ਅਸੀਂ ਜਿਹੜਾ ਸਾਡਾ ਸ਼ੈਤਾਨ ਦੁਸ਼ਮਣ ਆ, ਮਕਾਰ ਦੁਸ਼ਮਣ ਆ, ਚਲਾਕ ਦੁਸ਼ਮਣ ਆ, ਸ਼ਕਤੀਸ਼ਾਲੀ ਦੁਸ਼ਮਣ ਆ, ਜਿਹੜਾ ਇਹ ਕੱਟੜਵਾਦੀ ਹਿੰਦੂ ਲੋਕ ਨੇ। ਇੱਕ ਪਾਸੇ ਉਸੇ ਹੀ ਦਿਨ ਤਖਤ ਸ੍ਰੀ ਹਜੂਰ ਸਾਹਿਬ ਦਾ ਇੱਕ ਮਤਲਬ ਹਿੰਦੂਵਾਦੀ ਸਿੱਖ ਨੂੰ ਪ੍ਰਧਾਨ ਥਾਪਿਆ ਜਾਂਦਾ ਵਾ, ਜਿਹੜਾ ਟੋਟਲ ਤੇ ਟੋਟਲ ਹਿੰਦੂਵਾਦੀ ਆ, ਤੇ ਦੂਸਰੇ ਦਿਨ ਦੂਸਰੇ ਪਾਸੇ ਪੰਜਾਬ ਦੀ ਧਰਤੀ ਤੇ ਆ ਕੇ ਮਰਾਠਾ ਸਾਹਿਤ ਸੰਮੇਲਨ ਕੀਤਾ ਜਾ ਰਿਹਾ।
ਹਾਂਜੀ, ਦੇਖੋ ਕਿੱਡੀ ਵੱਡੀ ਗੱਲ, ਪੰਜਾਬੀ ਸਾਹਿਤ ਸੰਮੇਲਨ ਹੋਵੇ ਤਾਂ ਵੱਡੀ ਮੰਨੀ ਜਾ।
ਮਰਾਠਾ ਸਾਹਿਤ ਸੰਮੇਲਨ ਕੀਤਾ ਜਾ ਰਿਹਾ, ਜਦੋਂ ਕਿ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹੜਾ ਮਰਾਠੀ ਨੂੰ ਸਮਝਦਾ ਹੋਵੇ।
ਬਿਲਕੁਲ ਜੀ।
ਅਤੇ ਸਾਡੇ ਪੰਜਾਬ ਦੇ ਉਪ ਉਪ ਮੁੱਖ ਮੰਤਰੀ, ਜਿਹੜਾ ਮਹਾਰਾਸ਼ਟਰ ਦਾ ਮੁੱਖ ਮੰਤਰੀ ਆ ਫੜਨਵੀਸ, ਉਹ ਵੀ ਮਤਲਬ ਉੱਥੇ ਆਇਆ ਵਾ ਗੁਰਦਾਸਪੁਰ ਘੁਮਾਣ ਪਿੰਡ, ਜਿੱਥੇ ਬਾਬਾ ਨਾਮਦੇਵ ਜੀ ਦੇ ਸਥਾਨ ਨੇ, ਅਤੇ ਉੱਥੇ ਉਹਨਾਂ ਕੋਲ ਇਸ ਗੱਲ ਦਾ ਵਿਰੋਧ ਇੱਕ ਇੱਕ ਰੰਚਕ ਮਾਤਰ ਵਿਰੋਧ ਵੀ ਨਹੀਂ ਪ੍ਰਗਟਾਇਆ ਜਾ ਰਿਹਾ ਕਿ ਇਹ ਜਿਹੜਾ ਤੁਸੀਂ ਸਿੱਖ ਧਰਮ ਦੇ 'ਚ ਦਖਲ ਕਰ ਰਹੇ ਹੋ। ਹੁਣ ਤੱਕ ਜੇ ਕੋਈ ਕਾਂਗਰਸ ਕੁਝ ਕਰਦੀ ਸੀ ਤੇ ਝੱਟ ਮਤਲਬ ਉਸ ਦੇ ਵਿਰੁੱਧ ਇਹ ਚੀਕ ਚਿਹਾੜਾ ਪਾ ਦਿੰਦੀ ਕਿ ਕਾਂਗਰਸ ਆ ਜਿਹੜੀ ਉਹ ਸਿੱਖ ਧਰਮ 'ਚ ਦਖਲਅੰਦਾਜ਼ੀ ਦੇ ਰਹੀ ਆ, ਪਰੰਤੂ ਕਿਸੇ ਨੇ ਵੀ ਇੱਕ ਇੱਕ ਸ਼ਬਦ ਬੋਲਣ ਦੀ ਉੱਥੇ ਮਤਲਬ ਜ਼ਹਿਮੀਅਤ ਨਹੀਂ ਉਠਾਈ, ਕੋਸ਼ਿਸ਼ ਨਹੀਂ ਕੀਤੀ, ਯਤਨ ਨਹੀਂ ਕੀਤਾ ਕਿ ਜੋ ਕੁਝ ਤਖਤ ਸ੍ਰੀ ਹਜੂਰ ਸਾਹਿਬ ਤੇ ਇੱਕ ਇੱਕ ਹਿੰਦੂਵਾਦੀ ਸਿੱਖ ਨੂੰ ਪ੍ਰਧਾਨ ਥਾਪ ਕੇ ਮਤਲਬ ਸਿੱਖੀ ਸਿਧਾਂਤਾਂ ਨੂੰ ਇੱਕ ਮਤਲਬ ਚੈਲੰਜ ਕੀਤਾ ਗਿਆ, ਇਹ ਬਹੁਤ ਮਾੜਾ। ਸੋ ਦੂਜੇ ਪਾਸੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਉਹ ਉੱਥੋਂ ਦੇ ਮੁੱਖ ਮੰਤਰੀ ਨੇ ਫੜਨਵੀਸ ਨੇ ਐਲਾਨ ਕੀਤਾ ਕਿ ਜਿਹੜੀ ਮਰਾਠਵਾੜਾ ਯੂਨੀਵਰਸਿਟੀ ਆ ਅਸੀਂ ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਚੇਅਰ ਸਥਾਪਿਤ ਕਰਾਂਗੇ। ਉਹਨੇ ਐਲਾਨ ਕਰਤਾ, ਅਸੀਂ ਉਹਦੇ 'ਤੇ ਖੁਸ਼ੀ ਮਨਾ ਲਈ, ਪਰੰਤੂ ਤੁਸੀਂ ਇਹ ਦੇਖੋ ਕਿ ਕੱਲ੍ਹ ਨੂੰ ਉਹ ਜਿਹੜੀ ਚੇਅਰ ਉਹਨਾਂ ਨੇ ਸਥਾਪਿਤ ਕਰਨੀ ਆ, ਗੁਰੂ ਗੋਬਿੰਦ ਸਿੰਘ ਜੀ ਬਾਰੇ ਜਿਹੜਾ ਇਤਿਹਾਸ ਉਹ ਲਈ ਬੈਠੇ ਨੇ,
ਹਾਂਜੀ,
ਸੀ ਉਸ ਇਤਿਹਾਸ ਨੂੰ ਪੜ੍ਹੋ ਕਿ ਉਹਦੇ ਵਿੱਚ ਕੀ ਕੀ ਗੁਰੂ ਗੋਬਿੰਦ ਸਿੰਘ ਜੀ ਦਾ ਉਹਨਾਂ ਨੇ ਤਸਵੀਰ ਕਿਹੜੀ ਪ੍ਰਗਟਾਈ ਹੋਈ ਆ। ਕੱਲ੍ਹ ਨੂੰ ਉਸ ਉਹ ਉਸ ਯੂਨੀਵਰਸਿਟੀ 'ਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਬਾਰੇ ਉਹ ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦਾ ਜਿਹੜਾ ਮਤਲਬ ਸਮੁੱਚੀ ਸ਼ਖਸੀਅਤ ਬਾਰੇ ਉਹ ਆਪਣੇ ਹਿਸਾਬ ਦੇ ਨਾਲ ਜਿਹੜਾ ਇਤਿਹਾਸ ਉਹ ਸਿਰਜੀ ਬੈਠੇ ਨੇ, ਲਿਖਾਈ ਬੈਠੇ ਨੇ, ਉਹ ਉਹਨੂੰ ਪੜ੍ਹਾਉਣਗੇ।
ਬਿਲਕੁਲ ਜੀ, ਬਿਲਕੁਲ।
ਸੋ ਇਹ ਜਿਹੜਾ ਮਤਲਬ ਮੈਂ ਸਮਝਦਾ ਕਿ ਇੱਕ ਉਹਨਾਂ ਨੇ ਨਵੇਂ ਹਮਲੇ ਦੀ ਤਿਆਰੀ ਆ ਜਿਹੜੀ ਉਹ ਉਹਦੀ ਨੀਂਹ ਵੀ ਰੱਖ ਲਈ ਆ, ਪਰੰਤੂ ਅਸੀਂ ਇਸ ਗੱਲ ਨੂੰ ਸ਼ਾਇਦ ਪਤਾ ਨਹੀਂ ਕਦੋਂ ਸਮਝਾਂਗੇ। ਸੋ ਇਹ ਜਿਹੜਾ ਬਾਰ-ਬਾਰ ਮੈਂ ਇੱਕ ਗੱਲ ਕਰ ਰਿਹਾ ਕਿ ਇਹ ਜਿਹੜੀ ਸਾਡੀ ਦੁਸ਼ਮਣ ਜਮਾਤ ਆ, ਜਿਹੜੀ ਕੱਟੜ ਹਿੰਦੂਵਾਦੀ ਜਮਾਤ ਆ, ਜਿਹੜੀ ਸ਼ਰੇਆਮ ਇਹ ਐਲਾਨ ਕਰ ਰਹੀ ਆ ਕਿ ਸਿੱਖ ਹਿੰਦੂ ਧਰਮ ਦਾ ਅੰਗ ਆ ਤੇ ਅਸੀਂ ਇਹ ਸਿੱਖੀ ਨੂੰ ਮਤਲਬ ਹਿੰਦੂ ਧਰਮ ਦੇ ਵਿੱਚ ਉਹ ਲੈ ਕੇ ਹੀ ਜਾਣਾ ਵਾ, ਮਤਲਬ ਹੜੱਪਣਾ ਹੀ ਹੜੱਪਣਾ ਵਾ।
ਸਾਡੇ ਸਾਡੇ ਪੰਜਾਬ ਦੇ ਲੀਡਰ ਤਾਂ ਫੁੱਲੇ ਨਹੀਂ ਸਮਾਉਂਦੇ ਕਿ ਮਹਾਰਾਸ਼ਟਰ ਵਿੱਚ ਗੁਰੂ ਨਾਨਕ ਦੇਵ ਯੂਨੀ ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ ਸਥਾਪਿਤ ਕੀਤੀ ਜਾ ਰਹੀ ਹੈ ਜਾਂ ਚੇਅਰ ਸਥਾਪਿਤ ਕੀਤੀ ਜਾ ਰਹੀ ਹੈ।
ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ।
ਪਰ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਉੱਥੇ ਪੜ੍ਹਾਇਆ ਕੀ ਜਾਣਾ, ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਉਭਾਰਿਆ ਜਾਣਾ ਵਾ, ਇਹ ਵੀ ਇੱਕ ਵੱਖਰਾ ਪ੍ਰਸ਼ਨ ਹੈ।
ਨਹੀਂ, ਤੁਸੀਂ ਦੂਸਰੇ ਪਾਸੇ ਇੱਕ ਹੋਰ ਗੱਲ ਵੇਖੋ, ਭਗਤ ਨਾਮਦੇਵ ਜੀ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਆ, ਜੇ ਉਹਨੂੰ ਅਸੀਂ ਧਿਆਨ ਨਾਲ ਪੜ੍ਹੀਏ, ਉਹਦੀ ਵਿਚਾਰ ਕਰੀਏ ਕਿ ਭਗਤ ਨਾਮਦੇਵ ਜੀ ਨੇ ਜਿਹੜੇ ਹਿੰਦੂਵਾਦ ਦੇ ਕਰਮਕਾਂਡ ਨੇ, ਪਖੰਡ ਨੇ, ਜਿੰਨੀ ਚੋਟ ਉਹਨਾਂ ਨੇ ਉਹਦੇ ਤੇ ਮਾਰੀ ਆ, ਸ਼ਾਇਦ ਮੈਂ ਸਮਝਦਾ ਕਿ ਉਸ ਤੋਂ ਅੱਗੇ ਕੋਈ ਗੱਲ ਆ ਜਿਹੜੀ ਉਹ ਨਹੀਂ ਕਹੀ ਜਾ ਸਕਦੀ। ਪਰੰਤੂ ਦੂਜੇ ਪਾਸੇ ਉਹਨਾਂ ਦਾ ਦਿਹਾੜਾ ਮਨਾਉਣ ਲਈ ਉਹ ਹਿੰਦੂਵਾਦੀ ਲੋਕ ਜਿਹੜੇ ਪੂਰੇ ਕਰਮਕਾਂਡੀ ਨੇ, ਜਿਹੜੇ ਇਹ ਸੰਘ ਭਗਵਾਂ ਪਰਿਵਾਰ ਵਾਲੇ ਨੇ, ਉਹ ਆ ਕੇ ਉਹਨਾਂ ਦਾ ਦਿਹਾੜਾ ਮਨਾ ਰਹੇ ਨੇ। ਸੋ ਇਹ ਗੱਲ ਕਿਸ ਪਾਸੇ ਲੈ ਕੇ ਜਾਈ ਜਾ ਰਹੀ ਆ, ਸੋ ਇਹ ਇਸ ਗੱਲ ਵੱਲ ਵੀ ਸਾਨੂੰ ਸਾਰੇ ਮਤਲਬ ਧਿਆਨ ਦੇਣ ਦੀ ਲੋੜ ਆ। ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਇਹ ਦੁਸ਼ਮਣ ਤਾਕਤ ਦੀਆਂ ਜਿਹੜੀਆਂ ਦੂਰ ਅੰਦੇਸ਼ ਦੀਆਂ ਚਾਲਾਂ ਨੇ, ਇਹਨਾਂ ਨੂੰ ਸਮਝਣਾ ਸਾਡੇ ਲਈ ਬੇਹੱਦ ਜ਼ਰੂਰੀ ਆ।
ਬਿਲਕੁਲ ਦਰੁਸਤ ਹੈ ਜੀ ਤੁਹਾਡੀ ਗੱਲ। ਅਗਲੀ ਜਿਹੜੀ ਖਬਰ ਆ ਉਹ ਭਾਜਪਾ ਦਾ ਜਿਹੜਾ ਬਹੁਤ ਵੱਡਾ ਆਗੂ ਆ ਨਾਇਡੂ, ਉਹਨੇ ਉਹਦੇ ਨਾਲ ਜੁੜੀ ਆ। ਉਹਨੇ ਐਲਾਨ ਕੀਤਾ ਕਿ ਜਿਹੜੇ ਜ਼ਮੀਨ ਪ੍ਰਾਪਤੀ ਬਿੱਲ ਆ, ਜਿਹੜਾ ਬਹੁਤ ਚਰਚਾ ਦਾ ਵਿਸ਼ਾ ਬਣਿਆ, ਕਿ ਉਹਦੇ ਵਿੱਚ ਹੋਰ ਕੋਈ ਵੀ ਸੋਧ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਜਾਂ ਹੋਰ ਸੋਧ ਨਹੀਂ ਕੀਤੀ ਜਾਵੇਗੀ। ਜਿਹੜੀ ਇਹ ਭਾਜਪਾ ਦੀ ਜਿੱਦ ਆ, ਕਿਉਂਕਿ ਉਹ ਬੁਲਾਰਾ ਭਾਜਪਾ ਦਾ, ਭਾਜਪਾ ਦੀ ਜਿਹੜੀ ਜਿੱਦ ਆ ਇਹ ਕੀ ਰੰਗ ਲਿਆਏਗੀ?
ਦੇਖੋ ਦੇਖੋ ਪਰਮਜੀਤ ਸਿੰਘ ਜੀ, ਗੱਲ ਸਾਫ਼ ਹੈ ਕਿ ਜਦੋਂ ਅਸੀਂ ਪਹਿਲਾਂ ਜਦੋਂ ਭੂਮੀ ਪ੍ਰਾਪਤੀ ਬਿੱਲ ਲੋਕ ਸਭਾ 'ਚ ਆਇਆ, ਉਦੋਂ ਵੀ ਇਹਦੇ ਬਾਰੇ ਅਸੀਂ ਚਰਚਾ ਕੀਤੀ ਆ। ਜਦੋਂ ਰਾਜ ਸਭਾ ਦੇ ਵਿੱਚ ਇਹਨਾਂ ਨੇ ਨਹੀਂ ਭੇਜਿਆ, ਉਦੋਂ ਵੀ ਅਸੀਂ ਇਹਦੇ ਬਾਰੇ ਚਰਚਾ ਕੀਤੀ ਆ ਤੇ ਸਾਰੀਆਂ ਵਿਰੋਧੀ ਧਿਰਾਂ ਇਹਦੇ ਵਿਰੋਧ 'ਚ ਖੜੀਆਂ ਨੇ, ਅਸੀਂ ਉਹਦੇ ਬਾਰੇ ਵੀ ਚਰਚਾ ਕੀਤੀ ਆ ਕਿ ਇਹ ਜਿਹੜਾ ਭੂਮੀ ਪ੍ਰਾਪਤੀ ਬਿੱਲ ਆ ਜਿਹੜਾ, ਇਹ ਕਿਸਾਨਾਂ ਦੇ ਗਲ 'ਚ ਫਾਹਾ ਪਾਉਣ ਵਾਲਾ ਤੇ ਉਹਨਾਂ ਧਿਰਾਂ ਨੂੰ ਜਿਨ੍ਹਾਂ ਨੇ ਲੋਕ ਸਭਾ ਚੋਣਾਂ ਵੇਲੇ ਮੋਦੀ ਦੀ ਜੈ ਜੈਕਾਰ ਕਰਾਉਣ ਲਈ ਆਪਣੇ ਖਜ਼ਾਨਿਆਂ ਦੇ ਬੂਹੇ ਖੋਲ੍ਹੇ ਸੀ, ਉਹਨਾਂ ਧਿਰਾਂ ਨੇ ਜਿਹੜਾ ਕੁਝ ਮੋਦੀ ਤੇ ਖਰਚਿਆ ਸੀ ਉਹਦੀ ਵਾਪਸੀ ਕਰਵਾਉਣ ਵਾਲਾ। ਸੋ ਭਾਜਪਾ ਜਿਹੜੀ ਉਹਨੇ ਮਤਲਬ ਇਸ ਗੱਲ ਤੋਂ ਪਾਸਾ ਵੱਟਦਿਆਂ ਹੋਇਆਂ ਕਿ ਵਿਰੋਧੀ ਧਿਰ ਕਿੰਨਾ ਵਿਰੋਧ ਕਰ ਰਹੀ ਆ, ਕਿਸਾਨ ਕਿੰਨਾ ਵਿਰੋਧ ਕਰ ਰਹੇ ਨੇ, ਉਹਨਾਂ ਨੇ ਇਹ ਗੱਲ ਦਾ ਤਹੱਈਆ ਕਰ ਲਿਆ ਕਿ ਅਸੀਂ ਆਪਣੇ ਜਿਹੜੇ ਸਰਮਾਏਦਾਰ ਮਿੱਤਰ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਾਂਗੇ। ਸੋ ਉਹ ਦੁਬਾਰਾ ਜਿਹੜਾ ਭੂਮੀ ਪ੍ਰਾਪਤੀ ਬਿੱਲ ਆ ਉਹਦੇ ਬਾਰੇ ਉਹਨੂੰ ਰਾਜ ਸਭਾ 'ਚ ਨਹੀਂ ਭੇਜਿਆ, ਉਹਦੇ ਬਾਰੇ ਦੁਬਾਰਾ ਆਰਡੀਨੈਂਸ ਆ ਜਿਹੜਾ ਉਹ ਜਾਰੀ ਕਰ ਦਿੱਤਾ। ਸੋ ਭਾਜਪਾ ਨੇ ਬਿਲਕੁਲ ਗੱਲ ਸਾਫ਼ ਕਰ ਦਿੱਤੀ ਹੈ ਕਿ ਉਹ ਭੂਮੀ ਪ੍ਰਾਪਤੀ ਬਿੱਲ ਨੂੰ ਹਰ ਹੀਲੇ ਇਸੇ ਹੀ ਰੂਪ ਦੇ ਵਿੱਚ ਪਾਸ ਕਰਾਊਗੀ, ਉਹਦਾ ਕੋਈ ਵਿਰੋਧ ਕਰਦਾ ਉਹਦੇ ਲਈ ਉਹਦੇ ਕੋਈ ਅਰਥ ਨਹੀਂ, ਉਹਨਾਂ ਨੇ ਸਿਰਫ ਆਪਣੀਆਂ ਸਰਮਾਏਦਾਰ ਧਿਰਾਂ ਨੂੰ ਖੁਸ਼ ਕਰਨਾ। ਸੋ ਆਉਣ ਵਾਲੇ ਦਿਨਾਂ ਵਿੱਚ ਕਿਉਂਕਿ ਜਦੋਂ ਦੁਬਾਰਾ ਪਾਰਲੀਮੈਂਟ ਦਾ ਇਜਲਾਸ ਬੈਠੂਗਾ, ਉਸ ਤੋਂ ਬਾਅਦ ਕਿਉਂਕਿ ਲੋਕ ਸਭਾ 'ਚ ਉਹਨਾਂ ਨੇ ਫਿਰ ਇਸ ਬਿੱਲ ਨੂੰ ਪਾਸ ਕਰਾ ਲੈਣਾ ਤੇ ਉਸ ਤੋਂ ਬਾਅਦ ਸਿੱਧਾ ਦੁਬਾਰਾ ਪਾਸ ਕਰਾਉਣ ਤੋਂ ਬਾਅਦ ਉਹ ਸਿੱਧਾ ਰਾਸ਼ਟਰਪਤੀ ਨੂੰ ਭੇਜ ਕੇ ਇਹ ਬਿੱਲ ਨੂੰ ਮਤਲਬ ਕਿਉਂਕਿ ਬਹੁਮਤ ਆ ਉਹਨਾਂ ਕੋਲ, ਰਾਜ ਸਭਾ ਦਾ ਜਿਹੜਾ ਵਿਰੋਧ ਆ ਉਹ ਇੱਕ ਹੱਦ ਤੱਕ ਆ, ਲੋਕ ਸਭਾ ਦਾ ਜਿਹੜਾ ਬਹੁਮਤ ਆ, ਉਹਦਾ ਜਿਹੜਾ ਅਧਿਕਾਰ ਆ, ਉਹ ਆਪਣੀ ਥਾਂ ਵਾ।
ਠੀਕ ਹੈ ਜੀ,
ਸੋ ਉਸ ਅਧਿਕਾਰ ਦੇ ਨਾਲ ਇਹ ਭੂਮੀ ਪ੍ਰਾਪਤੀ ਬਿੱਲ ਆ ਜਿਹੜਾ ਇਹ ਮਤਲਬ ਇਸ ਦੇਸ਼ ਦੇ ਕਿਸਾਨਾਂ ਦੇ ਗਲੇ ਦਾ ਫਾਹਾ ਬਣਨਾ, ਇਹਦੇ ਵਿੱਚ ਹੁਣ ਕੋਈ ਦੋ ਰਾਇਵਾਂ ਨਹੀਂ ਰਹਿ ਗਈਆਂ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਭਾਜਪਾ ਤੇ ਜਿਹੜੀ ਮੋਦੀ ਸਰਕਾਰ ਆ, ਇਹ ਦੋਵੇਂ ਰਲ ਕੇ ਆਪਣੀ ਜਿੱਦ ਪੁਗਾ ਕੇ ਹਟਣਗੇ।
ਬਿਲਕੁਲ ਬਿਲਕੁਲ, ਜਿੱਦ ਨਹੀਂ ਉਹਨਾਂ ਦਾ ਇਹ ਵਾਅਦਾ ਵਾ, ਚੋਣਾਂ ਚੋਣਾਂ ਸਮੇਂ ਉਹਨਾਂ ਨੇ ਆਪਣੀ ਜਿਹੜੀਆਂ ਸਰਮਾਏਦਾਰ ਧਿਰਾਂ ਨਾਲ ਕੀਤਾ ਵਾਅਦਾ।
ਠੀਕ ਹੈ ਜੀ,
ਇਹ ਗੱਲ ਵੱਖਰੀ ਆ ਕਿ ਉਹ ਸਰਮਾਏਦਾਰ ਧਿਰਾਂ ਨਾਲ ਵਾਅਦਾ ਵਾ ਕਿ ਅਸੀਂ ਗਰੀਬਾਂ ਨੂੰ, ਗਰੀਬ ਕਿਸਾਨਾਂ ਨੂੰ ਮਾਰ ਕੇ ਤੁਹਾਡੇ ਹਿੱਤ ਪੂਰੇ ਕਰਾਂਗੇ।
ਠੀਕ ਠੀਕ, ਬਿਲਕੁਲ ਠੀਕ ਹੈ ਜੀ। ਅਗਲੀ ਜਿਹੜੀ ਖਬਰ ਆ, ਉਹ ਸਾਡੇ ਪੰਜਾਬ ਦੇ ਪਾਣੀਆਂ ਨਾਲ ਜੁੜੀ ਹੋਈ ਆ। ਇਹ ਪਿੱਛੇ ਜਿਹੇ ਖਬਰ ਆਈ ਕਿ ਜਿਹੜੀ ਬੀ ਐਮ ਐਲ ਨਹਿਰ ਆ, ਉਹਦੇ ਜਿਹੜਾ ਖਨੌਰੀ ਹੈੱਡ ਆ, ਖਨੌਰੀ ਹੈੱਡ ਤੋਂ ਲੈ ਕੇ ਕਰੀਬ ਸੱਤ ਕਿਲੋਮੀਟਰ ਜਿਹੜੇ ਪਟੜੀਆਂ ਨੂੰ ਦੋ ਦੋ ਫੁੱਟ ਉੱਚਾ ਕੀਤਾ ਗਿਆ ਜੀ। ਇਹਦੇ ਪਿੱਛੇ ਜਿਹੜੇ ਪੰਜਾਬ ਦੇ ਕਿਸਾਨ ਨੇ, ਉਹ ਇਸ ਗੱਲ ਨੂੰ ਲੈ ਕੇ ਬੜੇ ਚਿੰਤਤ ਨੇ, ਕਿਉਂਕਿ ਉਹਨਾਂ ਨੂੰ ਕੋਈ ਸਾਜ਼ਿਸ਼ ਦਿਖਾਈ ਦੇ ਰਹੀ ਹੈ। ਤੁਹਾਡੇ ਹਿਸਾਬ ਨਾਲ ਇਹ ਕੀ ਸਾਜ਼ਿਸ਼ ਹੋ ਸਕਦੀ ਹੈ?
ਦੇਖੋ ਪਰਮਜੀਤ ਸਿੰਘ ਜੀ, ਜਿਸ ਤਰ੍ਹਾਂ ਆਪਾਂ ਬਾਰ-ਬਾਰ ਇਸ ਮੁੱਦੇ ਤੇ, ਪਾਣੀਆਂ ਦੇ ਮੁੱਦੇ ਤੇ, ਕਿਉਂਕਿ ਪਿਛਲੇ ਦਿਨਾਂ 'ਚ ਇਹ ਮੁੱਦਾ ਬਹੁਤ ਗਰਮਾਇਆ ਵਾ, ਕਦੇ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਨੇ ਬਿਆਨ ਦਿੱਤਾ, ਕਦੇ ਉਮਾ ਭਾਰਤੀ ਨੇ ਬਿਆਨ ਦਿੱਤਾ, ਕਦੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ। ਸੋ ਇਹ ਪਿਛਲੇ ਦਿਨਾਂ ਦੇ ਵਿੱਚ ਇਹ ਮੁੱਦਾ ਬੜਾ ਗਮ ਗਰਮਾਇਆ ਵਾ, ਐਸ ਵਾਈ ਐਲ ਨਹਿਰ, ਸਤਲੁਜ ਜਮਨਾ ਲਿੰਕ ਨਹਿਰ ਨੂੰ ਲੈ ਕੇ। ਤੇ ਹੁਣ ਜਿਹੜੀ ਇਹ ਨਵੀਂ ਸਾਡੇ ਸਾਹਮਣੇ ਗੱਲ ਆਈ ਆ ਖਨੌਰੀ ਹੈੱਡ ਤੋਂ ਜਿਹੜੀ ਨਹਿਰ ਆ, ਜਿਹੜੀ ਭਾਖੜਾ ਨਹਿਰ ਆ, ਉਹਦੀਆਂ ਕਿਉਂਕਿ ਜਿਹੜੀ ਪਟੜੀ ਆ ਉਹਨੂੰ ਤਕਰੀਬਨ ਡੇਢ ਤੋਂ ਦੋ ਫੁੱਟ ਉਹਨਾਂ ਨੇ ਉੱਚਾ ਕੀਤਾ।
ਠੀਕ ਹੈ ਜੀ,
ਤੋ ਉਸ ਇਲਾਕੇ ਦੇ ਜਿਹੜੇ ਕਿਸਾਨ ਨੇ ਉਹਨਾਂ ਦੇ ਮਨ 'ਚ ਇਹ ਸ਼ੰਕਾ ਪੈਦਾ ਹੋਈ ਆ ਕਿ ਆਖਰ ਨੂੰ ਇਸ ਨਹਿਰ ਨੂੰ ਅਚਾ ਇਸ ਨਹਿਰ ਦੀ ਪਟੜੀ ਨੂੰ ਅਚਾਨਕ ਉੱਚਾ ਕਰਨ ਦੀ ਕੀ ਲੋੜ ਪੈ ਬਣੀ ਆ। ਸੋ ਉਹਨਾਂ ਦੇ ਮਨ 'ਚ ਇਹ ਸ਼ੰਕਾ ਪੈਦਾ ਹੋਈ ਆ ਕਿਉਂਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹ ਕੇਂਦਰ ਸਰਕਾਰ ਦੇ ਅਧੀਨ ਹੈ, ਤੇ ਉਹ ਕਿਸਾਨਾਂ ਨੂੰ ਇਹ ਲੱਗਦਾ ਕਿ ਕੇਂਦਰ ਸਰਕਾਰ ਦੇ ਅਧੀਨ ਜਿਹੜੇ ਅਫਸਰ ਨੇ ਉਹ ਚੋਰੀ ਛਿਪੇ ਜਿਹੜਾ ਹਰਿਆਣੇ ਦਾ ਪਾਣੀ ਆ ਉਹਦੀ ਮਾਤਰਾ ਵਧਾ ਦੇਣਗੇ।
ਠੀਕ ਹੈ ਜੀ,
ਜਿਹੜੀ ਭਾਖੜਾ ਨਹਿਰ ਦੇ ਰਾਹੀਂ ਹਰਿਆਣੇ ਨੂੰ ਪਾਣੀ ਜਾ ਰਿਹਾ ਵਾ, ਉਹਦੀ ਜਿਹੜੀ ਮਾਤਰਾ ਵਾ ਉਹ ਚੋਰੀ ਛਿਪੇ ਵਧਾ ਦੇਣਗੇ, ਤਾਂ ਹੀ ਜਿਹੜੀ ਨਹਿਰ ਦੀ ਪਟੜੀ ਆ ਉਹ ਉੱਚੀ ਕੀਤੀ ਹੈ ਤਾਂ ਕਿ ਉਹਦੇ ਵਿੱਚ ਵੱਧ ਪਾਣੀ ਜਾ ਸਕੇ।
ਬਿਲਕੁਲ ਠੀਕ ਹੈ ਜੀ,
ਸੋ ਇਹ ਜਿਹੜੀ ਉਹਨਾਂ ਕਿਸਾਨਾਂ ਨੇ ਚਿੰਤਾ ਪ੍ਰਗਟਾਈ ਆ, ਸੋ ਇਹਦਾ ਜਿਹੜਾ ਜਿਹੜਾ ਨਿਵਰਤ ਆ ਉਹ ਜਾਂ ਤਾਂ ਜਿਹੜੇ ਉਹ ਅਫਸਰ ਨੇ ਉਹ ਕਰ ਸਕਦੇ ਨੇ ਕਿ ਆਖਰ ਨੂੰ ਪਟੜੀ ਉੱਚੀ ਕਰਨ ਦੇ ਪਿੱਛੇ ਕਾਰਨ ਕੀ ਆ, ਉਹਨਾਂ ਦੀ ਸੰਤੁਸ਼ਟੀ ਕਰਵਾ ਸਕਦੇ ਨੇ ਜੇ ਉਹਨਾਂ ਕੋਲ ਕੋਈ ਸਹੀ ਠੋਸ ਜਵਾਬ ਹੈਗਾ ਤਾਂ। ਤੇ ਜੇ ਕਿਸਾਨਾਂ ਦੀ ਸ਼ੰਕਾ ਸਹੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਾਖੜਾ ਨਹਿਰ ਰਾਹੀਂ ਹਰਿਆਣੇ ਨੂੰ ਪਾਣੀ ਆ ਜਿਹੜਾ ਉਹ ਵੱਧ ਛੱਡਿਆ ਜਾਣਾ ਵਾ, ਫਿਰ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਇਸ ਮੁੱਦੇ ਤੇ ਗੰਭੀਰਤਾ ਨਾਲ ਸਟੈਂਡ ਲੈਣਾ ਚਾਹੀਦਾ ਕਿ ਜੇ ਇਸੇ ਤਰ੍ਹਾਂ ਪੰਜਾਬ ਦਾ ਪਾਣੀ ਤੇ ਡਾਕਾ ਮਾਰ ਕੇ ਪੰਜਾਬ ਦੇ ਪਾਣੀ ਦੀ ਚੋਰੀ ਕਰਕੇ ਉਹਨੂੰ ਹਰਿਆਣੇ ਨੂੰ ਦਿੱਤਾ ਜਾਂਦਾ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਗੱਲ ਆ ਇਹ ਇਸ ਤੋਂ ਅੱਗੇ ਹੋਰ ਵਧੂਗੀ। ਤੇ ਪੰਜਾਬ ਜਿਹੜਾ ਪਹਿਲਾਂ ਹੀ ਪਾਣੀ ਦੀ ਬੂੰਦ-ਬੂੰਦ ਨੂੰ ਤਰਸ ਰਿਹਾ, ਖੁਦ ਮੁੱਖ ਮੰਤਰੀ ਇਹ ਗੱਲ ਕਹਿ ਚੁੱਕਾ ਵਾਰ-ਵਾਰ ਕਿ ਪੰਜਾਬ ਕੋਲ ਇੱਕ ਵੀ ਫਾ ਬੂੰਦ ਫਾਲਤੂ ਪਾਣੀ ਦੀ ਨਹੀਂ।
ਤੇ ਜਦੋਂ ਸਾਡੇ ਕੋਲ ਇੱਕ ਵੀ ਬੂੰਦ ਪਾਣੀ ਫਾਲਤੂ ਨਹੀਂ, ਤੇ ਜਿਹੜੀ ਭਾਖੜਾ ਨਹਿਰ ਰਾਹੀਂ ਵਾਧੂ ਜਿਹੜਾ ਚੋਰੀ ਕਰਕੇ ਪਾਣੀ ਜਾਣਾ ਵਾ, ਆਖਰ ਨੂੰ ਉਹਦਾ ਖਮਿਆਜਾ ਤਾਂ ਸਾਡੇ ਕਿਸਾਨਾਂ ਨੂੰ ਭੁਗਤਣਾ ਪੈਣਾ।
ਬਿਲਕੁਲ ਜੀ, ਬਿਲਕੁਲ ਭੁਗਤਣਾ ਪਏਗਾ, ਕਿਉਂਕਿ ਜੇ ਅਫਸਰਾਂ ਨੇ ਜਿਵੇਂ ਕਿ ਪਟੜੀ ਦੋ ਦੋ ਫੁੱਟ ਉੱਚੀ ਕਰਵਾਈ ਆ, ਪਾਣੀ ਵੱਧ ਕਿਊਸਿਕ ਛੱਡ ਕੇ ਤੇ ਉਹਨਾਂ ਦਾ ਘਾਟਾ ਪੂਰਾ ਕਰਨਗੇ, ਤੇ ਪੰਜਾਬ ਦੀ ਜਿਹੜੀ ਧਰਤੀ ਹੈ ਕੁਦਰਤੀ ਤੌਰ ਤੇ ਪਾਣੀ ਦੀ ਘਾਟ ਕਰਕੇ ਬੰਜਰ ਬਣਨ ਵੱਲ ਵਧੇਗੀ।
ਬਿਲਕੁਲ ਬਿਲਕੁਲ।
ਤੇ ਹੇਰਾ ਸਾਹਿਬ, ਅੱਜ ਦੇ ਇਤਿਹਾਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦੇ ਇਤਿਹਾਸ ਦੀ ਮੇਰੇ ਸਾਹਮਣੇ ਜੇ ਇੱਕ ਦੋ ਛੋਟੀਆਂ ਛੋਟੀਆਂ ਘਟਨਾਵਾਂ ਆ ਰਹੀਆਂ ਨੇ। ਪਹਿਲੀ ਤਾਂ ਇਹ ਆ ਕਿ ਸਤਾਰਾਂ ਮਾਰਚ ਉੱਨੀ ਸੌ ਅਠਤਾਲੀ ਨੂੰ ਅਕਾਲੀ ਦਲ ਨੇ ਇੱਕ ਫੈਸਲਾ ਕੀਤਾ ਸੀ, ਉਹਦੇ ਜਿਹੜੇ ਐਮ ਐਲ ਏ ਐਮ ਪੀ ਸੀਗੇ, ਸਿਰਫ ਸੱਤਾ ਦੇ ਲਈ ਕਿ ਅਕਾਲੀ ਦਲ ਤੇ ਕਾਂਗਰਸ ਨੂੰ ਇਕੱਠਾ ਕਰ ਦਿੱਤਾ ਜਾਵੇ।
ਠੀਕ ਹੈ ਜੀ।
ਸਤਾਰਾਂ ਮਾਰਚ ਉੱਨੀ ਸੌ ਅਠਤਾਲੀ ਵਾਲੇ ਦਿਨ ਆਜ਼ਾਦੀ ਤੋਂ ਬਾਅਦ। ਪਰੰਤੂ ਫਿਰ ਉਸ ਤੋਂ ਬਾਅਦ ਜਿਹੜੇ ਪੰਥ ਦਰਦੀ ਲੋਕ ਸੀ, ਉਹਨਾਂ ਨੇ ਮਤਲਬ ਅਕਾਲੀ ਦਲ ਦੇ ਇਸ ਫੈਸਲੇ ਦਾ ਅੰਦਰੋਂ ਵਿਰੋਧ ਕੀਤਾ ਕਿ ਇਹ ਕਾਂਗਰਸ ਦੇ ਨਾਲ ਅਕਾਲੀ ਦਲ ਨੂੰ ਦਾ ਅਕਾਲੀ ਦਲ ਨੂੰ ਮਿਲਾਉਣਾ, ਅਕਾਲੀ ਦਲ ਦਾ ਉਹਦੇ 'ਚ ਰਲੇਵਾਂ ਕਰਨਾ ਜਿਹੜਾ ਇਹ ਸਿੱਖੀ ਸਿਧਾਂਤਾਂ ਦੇ ਉਲਟ ਆ। ਮਤਲਬ ਸਾਡੀ ਜਿਹੜੀ ਵੱਖਰੀ ਹੋਂਦ ਆ ਉਹ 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 ਖਤਮ ਹੁੰਦੀ ਆ।
ਠੀਕ ਹੈ ਜੀ।
ਸੋ ਜਿਹੜੀ ਅਸੀਂ ਵਾਰ-ਵਾਰ ਗੱਲ ਕਰਦੇ ਹਾਂ ਕਿ ਸਿੱਖਾਂ ਦੀ ਇੱਕ ਵੱਖਰੀ ਹੋਂਦ ਆ, ਉਹਨਾਂ ਦੀ ਇੱਕ ਆਜ਼ਾਦ ਹਸਤੀ ਆ। ਅਕਾਲੀ ਦਲ ਕਿਉਂਕਿ ਸਿੱਖਾਂ ਦੀ ਪ੍ਰਤੀਨਿਧੀ ਜਮਾਤ ਸੀ, ਸੋ ਅਕਾਲੀ ਦਲ ਵੱਲੋਂ ਕਾਂਗਰਸ ਦੇ ਵਿੱਚ ਰਲ ਜਾਣਾ ਉਹ ਸਿੱਖਾਂ ਦੀ ਆਜ਼ਾਦ ਤੇ ਵੱਖਰੀ ਹੋਂਦ ਨੂੰ ਖਤਮ ਕਰਨ ਵਾਲੀ ਗੱਲ ਸੀ। ਉਸ ਗੱਲ ਦਾ ਅਕਾਲੀ ਦਲ ਦੇ ਅੰਦਰੋਂ ਵਿਰੋਧ ਹੋਇਆ ਤੇ ਅੱਜ ਦੇ ਦਿਨ ਮਤਲਬ ਸੱਤ ਅਪ੍ਰੈਲ ਵਾਲੇ ਦਿਨ ਉੱਨੀ ਸੌ ਅਠਤਾਲੀ ਨੂੰ ਫੇਰ ਦੁਬਾਰਾ ਮਤਲਬ ਅਕਾਲੀ ਦਲ ਦੇ ਜਿਹੜੇ ਸਿਆਣੇ ਬੰਦੇ ਸੀ, ਜਿਹੜੇ ਵੱਡੇ ਆਗੂ ਸੀ, ਉਹ ਬੈਠੇ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਭਾਵੇਂ ਕੋਈ ਕਾਂਗਰਸ ਨਾਲ ਜਿਹੜੀ ਕੋਈ ਸੀਟਾਂ ਦਾ ਵੰਡ ਦਾ ਜਾਂ ਇਸ ਤਰ੍ਹਾਂ ਦਾ ਸਮਝੌਤਾ ਵਾ ਉਹ ਉਹ ਕਰ ਲੈਣਾ ਚਾਹੀਦਾ ਵਾ, ਪਰੰਤੂ ਕਾਂਗਰਸ ਦੇ ਵਿੱਚ ਜਿਹੜਾ ਆਪਣਾ ਰਲੇਵਾਂ ਵਾ ਪਾਰਟੀ ਦਾ, ਪਾਰਟੀ ਰਲਾਉਣੀ ਆ ਜਿਹੜੀ, ਇਹ ਨਹੀਂ ਚਾਹੀਦੀ। ਸੋ ਅੱਜ ਦੇ ਦਿਨ ਉਹ ਜਿਹੜਾ ਫੈਸਲਾ ਕੀਤਾ ਗਿਆ ਸੀਗਾ ਸਤਾਰਾਂ ਮਾਰਚ ਵਾਲੇ ਦਿਨ, ਉਸ ਫੈਸਲੇ ਨੂੰ ਪਲਟ ਕੇ ਸਹੀ ਕਰਦਿਆਂ ਹੋਇਆਂ ਉਸ ਫੈਸਲੇ ਨੂੰ ਸਹੀ ਕਰਦਿਆਂ ਹੋਇਆਂ ਇਹ ਫੈਸਲਾ ਹੋਇਆ ਸੀ ਕਿ ਅਕਾਲੀ ਦਲ ਦੀ ਵੱਖਰੀ ਤੇ ਆਜ਼ਾਦ ਹੋਂਦ ਆ ਜਿਹੜੀ ਉਹ ਬਰਕਰਾਰ ਰਹਿਣੀ ਚਾਹੀਦੀ ਆ। ਸੋ ਅਗਲਾ ਜਿਹੜਾ ਮੇਰੇ ਕੋਲ ਮੇਰੇ ਜ਼ਿਹਨ 'ਚ ਗੱਲ ਆ ਰਹੀ ਆ ਕਿ ਇੱਕ ਪੰਜਾਬ ਦਾ ਡੀ ਜੀ ਪੀ ਹੋਇਆ ਰਿਬੈਰੋ,
ਠੀਕ ਹੈ ਜੀ।
ਉਹ ਉਹਨੂੰ ਜਦੋਂ ਮਤਲਬ ਪੰਜਾਬ ਦਾ ਡੀ ਜੀ ਪੀ ਲਾਇਆ ਗਿਆ ਉੱਨੀ ਸੌ ਛਿਆਸੀ 'ਚ, ਤੇ ਉਸ ਤੋਂ ਬਾਅਦ ਪਹਿਲਾਂ ਤਾਂ ਉਸ ਬੰਦੇ ਨੂੰ ਇਹ ਮੰਨ ਕੇ ਕਿ ਉਹ ਬੜਾ ਸਖਤ ਮਤਲਬ ਪੁਲਿਸ ਅਫਸਰ ਆ, ਇਸ ਕਰਕੇ ਕਿ ਉਹ ਪੰਜਾਬ ਦੇ ਵਿੱਚ ਜੋ ਕੁਝ ਉਸ ਸਮੇਂ ਵਾਪਰ ਰਿਹਾ ਸੀ ਉਹਦੇ 'ਤੇ ਸਖਤੀ ਦੇ ਨਾਲ ਕੰਟਰੋਲ ਕਰ ਸਕਦਾ, ਕਾਬੂ ਪਾ ਸਕਦਾ, ਉਹਨੂੰ ਪੰਜਾਬ ਦੇ ਵਿੱਚ ਡੀ ਜੀ ਪੀ ਲਾਇਆ ਗਿਆ ਸੀ। ਤੇ ਉਸ ਬੰਦੇ ਨੇ ਆਉਂਦਿਆਂ ਹੀ ਪਹਿਲੇ ਦਿਨ, ਜਿਸ ਦਿਨ ਉਹਨੇ ਆਪਣਾ ਅਹੁਦਾ ਸੰਭਾਲਿਆ ਅਠਾਈ ਮਾਰਚ ਉੱਨੀ ਸੌ ਛਿਆਸੀ ਨੂੰ, ਪਹਿਲੇ ਦਿਨ ਉਹਨੇ ਪੰਦਰਾਂ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਸ਼ਹੀਦ ਕਰਕੇ ਆਪਣੀ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕੀਤੀ ਸੀ।
ਸੋ ਅਗਲਾ ਜਿਹੜਾ ਅੱਜ ਦੇ ਦਿਨ ਨਾਲ ਜੁੜੀ ਹੋਈ ਗੱਲ ਹੈਗੀ ਹੈ ਸਾਡੀ ਸੱਤ ਅਪ੍ਰੈਲ ਉੱਨੀ ਸੌ ਛਿਆਸੀ ਦੀ, ਕਿ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਵਾ, ਫੌਜੀ ਕਾਰਵਾਈ ਹੋਈ ਆ, ਉਹਦੇ ਬਾਰੇ ਮਤਲਬ ਇਹ ਅੱਜ ਦਾ ਦਿਨ ਸਾਨੂੰ ਇਹ ਦੱਸਦਾ ਕਿ ਸਰਕਾਰ ਦੇ ਮਨ ਦੇ ਵਿੱਚ ਜਾਂ ਸਰਕਾਰ ਦੇ ਜਿਹੜੇ ਪੁਰਜੇ ਸੀ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਵਾ ਜਿਹੜਾ ਉਹ ਇੱਕ ਦਿਨ ਹੋਣਾ ਹੀ ਹੋਣਾ। ਸੋ ਉਸ ਰਵੈਰੋ ਨੇ ਅੱਜ ਦੇ ਦਿਨ ਸੱਤ ਅਪ੍ਰੈਲ ਉੱਨੀ ਸੌ ਛਿਆਸੀ ਵਾਲੇ ਦਿਨ ਇਹ ਕਿਹਾ ਸੀ ਕਿ ਜੇ ਸਾਨੂੰ ਲੋੜ ਪਊ, ਜਦੋਂ ਵੀ ਸਾਨੂੰ ਲੋੜ ਪਊ, ਅਸੀਂ ਦਰਬਾਰ ਸਾਹਿਬ ਤੇ ਆਪਣੀ ਪੁਲਿਸ ਆ ਜਿਹੜੀ ਉਹ ਪੁਲਿਸ ਦੁਆਰਾ ਭੇਜ ਸਕਦੇ ਹਾਂ।
ਠੀਕ ਹੈ ਜੀ।
ਸੋ ਅੱਜ ਦੇ ਦਿਨ ਮਤਲਬ ਉਹਨੇ ਦਰਬਾਰ ਸਾਹਿਬ ਤੇ ਦੁਬਾਰਾ ਪੁਲਿਸ ਹਮਲੇ ਦੀ ਵਕਾਲਤ ਆ ਜਿਹੜੀ ਉਸ ਪੁਲਿਸ ਅਫਸਰ ਨੇ ਕੀਤੀ ਸੀ। ਤੇ ਆ ਦੂਸਰਾ ਜਿਹੜੀ ਮੈਂ ਗੱਲ ਕੀਤੀ ਆ ਕਿ ਅਕਾਲੀ ਦਲ ਦੇ ਆਜ਼ਾਦ ਹਸਤੀ ਦਾ ਜਿਹੜਾ ਫੈਸਲਾ ਉਹ ਬਾਹਰ ਮੁੜ ਕੇ ਲਿਆ ਗਿਆ ਸੀ। ਅੱਜ ਦੇ ਇਤਿਹਾਸ 'ਚ ਮੈਨੂੰ ਇਹ ਦੋ ਮੁੱਖ ਘਟਨਾਵਾਂ ਨੇ ਜਿਹੜੀਆਂ ਉਹ ਵਿਖਾਈ ਦੇ ਰਹੀਆਂ।
ਦੋਵੇਂ ਘਟਨਾਵਾਂ ਤੇ ਦੋਵੇਂ ਜਿਹੜੇ ਤੱਥ ਨੇ ਬੜੇ ਅਹਿਮ ਨੇ, ਜਿਨ੍ਹਾਂ ਬਾਰੇ ਤੁਸੀਂ ਜਾਣਕਾਰੀ ਦਿੱਤੀ ਆ। ਮੈਨੂੰ ਆਸ ਹੈ ਕਿ ਸਾਡਾ ਅੱਜ ਦਾ ਇਹ ਪ੍ਰੋਗਰਾਮ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਪਿਆਰੇ ਦਰਸ਼ਕੋ, ਤੁਸੀਂ ਆਪਣੇ ਸੁਝਾਅ ਤੇ ਸਲਾਹਾਂ ਸਾਨੂੰ Rozana Pehredar ਜੀ ਜੀਮੇਲ ਡੋਟ ਕਾਮ 'ਤੇ ਭੇਜ ਸਕਦੇ ਹੋ। ਇਸ ਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।